ਮਜ਼ਦੂਰਾਂ ਦੀ ਖੱਜਲ ਖੁਆਰੀ ਕਰਨ ਵਾਲੀ ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰੇਗਾ ਤਹਿਤ ਖੱਜਲ ਖੁਆਰੀ ਕਰਨ ਵਾਲੀ ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੈਂ ਕਾਕਾ ਸਿੰਘ ਜੀ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਬਲਾਕ ਪ੍ਰਧਾਨ।
ਅੱਜ ਏਡੀਸੀ ਦਫ਼ਤਰ ਤੁਸੀਂ ਧਰਨਾ ਲਾਇਆ ਹੈ, ਕੀ ਕਾਰਨ ਜੀ?
ਮਾਮਲਾ ਇਹ ਹੈ ਜੀ, ਅਸੀਂ ਜਦੋਂ ਨਰੇਗਾ ਦੇ ਕੰਮ ਦੀ ਮੰਗ ਕਰਦੇ ਆ, ਹਰ ਵਾਰੀ ਸਾਨੂੰ ਏਡੀਸੀ ਜਾਂ ਬੀਡੀਓ ਦਫ਼ਤਰ ਧਰਨਾ ਲਾ ਕੇ ਹੀ ਕੰਮ ਮਿਲਦਾ। ਪਹਿਲਾਂ ਅਸੀਂ ਧਰਨਾ ਲਾਇਆ ਸੀਗਾ ਬੀਡੀਓ ਦਫ਼ਤਰ, ਉਦੋਂ ਸਾਨੂੰ ਪੰਜ ਦਿਨ ਦਾ ਕੰਮ ਦਿੱਤਾ ਤੇ ਹੁਣ ਜਦੋਂ ਕ- ਫਿਰ ਧਰਨਾ ਇੱਥੇ ਏਡੀਸੀ ਤੇ ਲਾ ਕੇ ਗਏ ਆ, ਉਦੋਂ ਵੀ ਸਾਨੂੰ ਪੰਜਾਂ ਦਿਨਾਂ ਦਾ ਕੰਮ ਦਿੱਤਾ ਗਿਆ। ਜਾਣੀ ਸਾਨੂੰ ਕੰਮ ਲੈਣ ਵਾਸਤੇ ਪੰਜਾਹ ਸੱਠ ਬੰਦਿਆਂ ਨੂੰ ਖੱਜਲ ਖੁਆਰੀ ਹੋਣਾ ਪੈਂਦਾ, ਧਰਨਾ ਲਾ ਕੇ ਲਾਉਣਾ ਪੈਂਦਾ, ਅ, ਕੰਮ ਲ- ਮਿਲਦਾ। ਇਸ ਕਰਕੇ ਦੁਖੀ ਹੋਏ ਅੱਜ ਫੇਰ ਅਸੀਂ ਏਡੀਸੀ ਦਫ਼ਤਰ ਮੁਕਤਸਰ ਇਸ ਧਰਨਾ ਲਾ ਕੇ ਆਏ ਅ, ਬੈਠੇ ਆ, ਕਿਉਂਕਿ ਇੱਥੇ ਮਾਮਲਾ ਕੀ ਆ ਕਿ ਜਿਹੜਾ ਮਲਕੀਤ ਸੈਕਟਰੀ ਆ, ਉਹ ਪਿਛਲੇ ਦਿਨਾਂ 'ਚ ਸਾਡੇ ਖੁੰਡੇ ਹਲਾਲ ਸੈਕਟਰੀ ਹੁੰਦਾ ਸੀ ਤੇ ਉਹਨੇ ਕਾਫੀ ਜਣੇ ਘਪਲੇ ਕੀਤੇ ਆ, ਜਿਹਦੇ ਤਹਿਤ ਮਲਕੀਤ ਸੈਕਟਰੀ ਦੇ ਤੇ ਉੱਥੋਂ ਦੇ ਜਿਹੜਾ ਮੇਟ ਸੀ ਉਹਦੇ ਨਾਲ ਉਹਨਾਂ ਤੇ ਉਦੋਂ ਕਾਰਵਾਈ ਹੋਈ ਨੇ। ਉਸ ਕਾਰਵਾਈ ਰਾਹੀਂ ਤੇ ਜਿਹੜੇ ਝਾੜੂ ਵਾਲਿਆਂ ਦੇ ਆਪਣੇ ਆਪ ਨੂੰ ਬਹੁਤ ਵੱਡੇ ਇਮਾਨਦਾਰ ਕਹਾਉਂਦੇ ਆ ਵੀ ਅਸੀਂ ਤਾਂ ਬਹੁਤ ਇਮਾਨਦਾਰ ਆ, ਉਹਨਾਂ ਨੇ ਉਸ ਮਲਕੀਤ ਸੈਕਟਰੀ ਨੂੰ ਬਚਾਉਣ ਵਾਸਤੇ ਝਾੜੂ ਵਾਲਿਆਂ ਦੀਆਂ ਸਿਫਾਰਸ਼ਾਂ ਰਾਹੀਂ ਪਰਚੇ ਤੋਂ ਉਹਨਾਂ ਨੂੰ ਬਚਾ ਲਿਆ ਗਿਆ। ਇਸ ਕਰਕੇ ਉਹ ਰੰਜਿਸ਼ ਤਹਿਤ ਮਲਕੀਤ ਸਾਨੂੰ ਕੰਮ ਨਹੀਂ ਲੈਣ ਦਿੰਦਾ, ਉਹ ਸਾਡੇ ਕੰਮ 'ਚ ਅੜਿੱਕੇ ਲਾਉਂਦਾ, ਕਿਉਂਕਿ ਹੁਣ ਜਿਹੜੀ ਜ਼ਿੰਮੇਵਾਰੀ ਸ਼ਮਸ਼ੇਰ ਦੀ ਲੱਗੀ ਸੀ ਤੇ ਸ਼ਮਸ਼ੇਰ ਕੋਲੇ ਜਦੋਂ ਅਸੀਂ ਕੰਮ ਦੀ ਮੰਗ ਕੀਤੀ ਆ ਕਿ ਸਾਨੂੰ ਕੰਮ ਦਿਓ, ਅਸੀਂ ਦੋ ਵਾਰੀ ਮੈਂ ਉਹਦੇ ਕੋਲੇ ਖੁਦ ਸ਼ਮਸ਼ੇਰ ਕੋਲੇ ਗਿਆ ਤੇ ਦੋ ਵਾਰੀ ਉਹਦੇ ਨਾਲ ਫੋਨ ਤੇ ਗੱਲ ਹੋਈ। ਕੱਲ੍ਹ ਵੀ ਏਡੀ ਸਾਹਿਬ ਨਾਲ ਦੋ ਵਾਰੀ ਫੋਨ ਤੇ ਗੱਲ ਹੋਈ, ਕਹਿੰਦਾ ਤੁਹਾਡਾ ਮਸਟਾਉਣ ਨਿਕਲ ਜੂਗਾ। ਅੱਜ ਹਜੇ ਤੱਕ ਨਹੀਂ ਮਸਟਾਉਣ ਨਿਕਲਿਆ, ਜਿਹ ਤੋਂ ਹੋਏ ਦੁਖੀ ਹੋਇਆਂ ਨੇ ਅਸੀਂ ਇੱਥੇ ਧਰਨਾ ਲਾਉਣ ਦੀ ਮਜਬੂਰੀ ਬਣੀ। ਤੇ ਇੱਥੇ ਜਿਹੜੇ ਘਪਲੇਬਾਜ਼ ਨੇ, ਜਿਨ੍ਹਾਂ ਦਾ ਮਲਕੀਤ ਸੈਕਟਰੀ ਆ, ਉਹ ਜਿਹਨੂੰ ਜਿਹਨੂੰ ਕਹਿੰਦਾ ਵੀ ਇਹਨਾਂ ਦਾ ਮਸਤੌਲ ਕੱਢ ਦਿਓ, ਉਹਨਾਂ ਦਾ ਫੌਰੀ ਨਿਕਲ ਜਾਂਦਾ, ਪਰ ਇੱਥੇ ਸਾਨੂੰ ਆਇਆ ਤੋਂ ਬਿਨਾਂ ਕੰਮ ਨਹੀਂ ਮਿਲਦਾ। ਸਾਨੂੰ ਖਾਸੀ ਸਾਡੀ ਜਿਹੜੀ ਖੱਜਲ ਖੁਆਰੀ ਕੀਤੀ ਜਾ ਰਹੀ ਹੈ। ਚੋਰਾਂ ਨੂੰ ਘਰੇ ਬੈਠਿਆਂ ਨੂੰ ਮਸਤੌਲ ਨਿਕਲ ਜਾਂਦੇ ਆ, ਚੋਰਾਂ ਦੀ ਉੱਥੇ ਦਫ਼ਤਰਾਂ ਦੇ ਵਿੱਚ ਬੈਠਿਆਂ ਦੀ ਪੁਸਤ ਪਨਾਹੀ ਹੁੰਦੀ ਆ, ਪਰ ਸਾਨੂੰ ਕੰਮ ਦੇਣ ਵਾਸਤੇ ਖੱਜਲ ਖੁਆਰੀ ਕੀਤੀ ਜਾਂਦੀ ਆ। ਇਸ ਕਰਕੇ ਭਰਾਵੋ, ਅੱਜ ਦਾ ਜਿਹੜਾ ਏਡੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਸੀਂ ਉਹਨਾਂ ਦੇ ਜਿਹੜੀ ਕਾਰਵਾਈਆਂ ਦੀਆਂ ਜਿਹੜੇ ਵੀ ਉਹਨਾਂ ਨੇ ਘਪਲੇ ਕੀਤੇ ਆ, ਘਪਲੇ ਤਾਂ ਉਹਨਾਂ ਨੇ ਇਹ ਇੱਥੋਂ ਤੱਕ ਜਿਹੜੇ ਮੰਨ ਲਓ ਖੁੰਡੇ ਹਲਾਲ ਨਾਨਕਪੁਰਾ, ਉੱਥੇ ਜਿਹੜੇ ਪੱਕੇ ਖਾਲੇ ਬਣਦੇ ਆ, ਪੱਕੇ ਖਾਲਿਆਂ ਦੇ ਵਿੱਚ ਜਿਹੜਾ ਮਾਲ ਢੋਆ ਢੋਆਈ ਹੋਈ ਇੱਟਾਂ ਲਿਆਉਣੀਆਂ ਹੁੰਦੀਆਂ, ਸੀਮੈਂਟ ਲਿਆਉਣਾ ਹੁੰਦਾ ਤੇ ਹੋਰ ਅ, ਰੇਤਾ ਲਿਆ- ਲਿਆਉਣਾ ਹੁੰਦਾ, ਉਹ ਸਾਰਾ ਸਰਕਾਰ ਨੇ ਦੇਣਾ ਹੁੰਦਾ। ਪਰ ਇੱਥੇ ਇਹ ਕੀ ਕਰਦੇ ਆ, ਇਹ ਕਿਸਾਨ ਨੂੰ ਕਹਿੰਦੇ ਵੀ ਭਾਈ ਤੂੰ ਲਿਆ, ਤੇਰੇ ਕੋਲ ਟਰੈਕਟਰ ਸਾਧਨ ਹੈਗੇ ਆ, ਉਹ ਸਾਰੇ ਦਾ ਸਾਰਾ ਪੈਸਾ ਇਹ ਗਮਨ ਕਰ ਜਾਂਦੇ ਆ। ਕ- ਸਾਰਾ ਸਮਾਨ ਆ ਜਿਹੜਾ ਉਹ ਕਿਸਾਨ ਤੋਂ ਮੰਗਾ ਲੈਂਦੇ ਆ, ਪੈਸੇ ਸਾਰੇ ਇੱਥੇ ਜੀ ਆਰ ਤੇ ਸੈਕਟਰੀ ਵਗੈਰਾ ਸਾਰੇ ਮਿਲ ਕੇ ਉਹ ਛਕ ਜਾਂਦੇ। ਇਸ ਕਰਕੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਤਾਂ ਕੰਮ ਦਿੱਤਾ ਜਾਂਦਾ, ਤਾਂ ਉਹਨਾਂ ਦੀ ਉਹਨਾਂ ਨੂੰ ਜੀ ਹਜ਼ੂਰੀ ਕੀਤੀ ਜਾਂਦੀ, ਸਾਨੂੰ ਕੰਮ ਤੋਂ ਖੱਜਲ ਖੁਆਰ ਕੀਤਾ ਜਾਂਦਾ।
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਤਰਸੇਮ ਸਿੰਘ ਖੁੰਡੇ ਵਾਲਾ, ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਆਗੂ ਹਾਂ।
ਹਾਂਜੀ, ਤੇ ਅੱਜ ਤੁਸੀਂ ਆਏ ਜੇ ਇੱਥੇ ਧਰਨਾ ਲਾਇਆ, ਕੀ ਕਹਿਣਾ ਚਾਹੋਗੇ?
ਜੇ ਧਰਨਿਆਂ ਦੀ ਗੱਲ ਕਰਨੀ ਹੋਵੇ, ਪਹਿਲੀ ਗੱਲ ਤਾਂ ਇਹ ਵੀ ਜਿਹੜੇ ਕਹਿੰਦੇ ਸੀਗੇ ਅਸੀਂ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਲਿਆਵਾਂਗੇ ਤੇ ਸਾਡੇ ਰਾਜ 'ਚ ਧਰਨੇ ਨਹੀਂ ਲੱਗਣਗੇ, ਉਸ ਦੇ ਰਾਜ 'ਚ ਪਹਿਲੀਆਂ ਸਰਕਾਰਾਂ ਨਾਲੋਂ ਵੀ ਵੱਧ ਧਰਨੇ ਲਾਉਣੇ ਪੈ ਰਹੇ ਆ। ਮਜਬੂਰੀ ਬਣੀ ਹੋਈ ਹੈ, ਕਿਉਂਕਿ ਮਜਬੂਰੀ ਜਿਹੜਾ ਕਹਿੰਦਾ ਸੀ ਵੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ, ਉਹ ਭ੍ਰਿਸ਼ਟਾਚਾਰਾਂ ਦੀ ਇਸ ਪੱਧਰ ਤੇ ਪੁਸ਼ਤ ਪਨਾਹੀ ਕਰਨ ਲੱਗੇ ਕਿ ਜਿਹੜੇ ਭ੍ਰਿਸ਼ਟਾਚਾਰ ਆ ਉਹਨਾਂ ਨੂੰ ਦਫ਼ਤਰਾਂ ਦੇ ਵਿੱਚ ਕੁਰਸੀ ਮਿਲਦੀ ਹੈ, ਉਹਨਾਂ ਦੇ ਪਹਿਲ ਦੇ ਆਧਾਰ ਤੇ ਕੰਮ ਹੁੰਦੇ ਆ। ਜੇ ਹੁਣ ਗੱਲ ਕਰਨੀ ਹੋਵੇ ਤਾਂ ਖੁੰਡੇ ਹਲਾਲ ਦਾ ਇੱਕ ਮੇਟ ਜਿਹਨੇ ਮਲਕੀਤ ਸੈਕਟਰੀ ਨਾਲ ਰਲ ਕੇ ਕਣਕਾਂ ਮੌਕੇ ਜਦੋਂ ਕਣਕਾਂ ਵੱਢੀਆਂ ਜਾ ਰਹੀਆਂ ਸੀਗੀਆਂ, ਜਾਲੀ ਮੋਬਾਈਲ ਤੇ ਹਾਜ਼ਰੀਆਂ ਐਡਿਟ ਕਰਕੇ ਪਾਈਆਂ, ਉਹਨਾਂ ਦੇ ਕਾਰਵਾਈ ਅਧੀਨ ਆ, ਪਰ ਉਹਦੇ ਕਹਿਣ ਤੇ ਜਿਹੜਾ ਮਲਕੀਤ ਸੈਕਟਰੀ ਉਹਨੂੰ ਸਾਰੀਆਂ ਰਾਇਆਂ ਦਿੰਦਾ, ਉਹਨਾਂ ਨੇ ਕਿਸੇ ਹੋਰ ਨੂੰ ਅੱਗੇ ਲਾ ਕੇ ਐਪ ਚਲਾ ਲਈ। ਉਹਨਾਂ ਦੇ ਅੱਜ ਤਿੰਨ ਮਸਟਰੋਲ ਨਿਕਲ ਗਏ। ਸਾਨੂੰ ਹਰਪ੍ਰੀਤ ਸ਼ਰਮਾ ਏਪੀਓ ਜਿਹੜਾ ਮੇਜਰ ਕਦੇ ਆਪਰੇਟਰ ਹੁੰਦਾ ਸੀ ਮਸਟਰੋਲ ਕੱਢਣ ਵਾਲਾ, ਉਹ ਐਂ ਕਹੀ ਜਾਂਦੇ ਵੀ ਸੈਕਟਰੀ ਹੈ ਨਹੀਂ ਜੀ। ਸਾਨੂੰ ਐਂ ਕਹਿ ਕੇ ਵੀ ਹਜੇ ਸੈਕਟਰੀ ਨਹੀਂ ਲੱਗੇ, ਹਜੇ ਕੰਮ ਨਹੀਂ ਚੱਲ ਸਕਦਾ, ਸਾਨੂੰ ਇਹ ਕਹਿ ਕੇ ਖੱਜਲ ਖਵਾਰ ਕੀਤਾ ਜਾਂਦਾ। ਦੂਜੇ ਪਾਸੇ ਉਹ ਜਿਹੜੇ ਘਪਲੇ ਕਰਦੇ ਆ ਉਹਨਾਂ ਦੇ ਮਸਟਰੋਲ ਤਾਂ ਨਿਕਲ ਜਾਂਦੇ ਆ ਕਿਉਂਕਿ ਉਹ ਗਲੀਆਂ ਨਾਲੀਆਂ ਖਾਲਿਆਂ ਦੇ ਵਿੱਚ ਵੱਡੀ ਪੱਧਰ ਤੇ ਜਿਹੜਾ ਰੇਤਾ ਬਜਰੀ ਛੱਕ ਕੇ ਆਪ ਛਕਦੇ ਆ, ਜੀ ਆਰ ਐਸ ਨਾਲ ਰਲ ਕੇ ਛਕਦੇ ਆ। ਏਪੀਓ ਆ ਜਿਹੜਾ ਮੇਜਰ ਆਪਰੇਟਰ ਤੋਂ ਏਪੀਓ ਬਣਿਆ ਹੋਇਆ, ਉਹਨੂੰ ਵੱਡਾ ਹਿੱਸਾ ਮਿਲਦਾ, ਫਰਮਾਂ ਤੋਂ ਕਮਿਸ਼ਨ ਆਉਂਦਾ ਏ, ਤਾਂ ਕਰਕੇ ਉਹਨਾਂ ਦੇ ਪਹਿਲ ਦੇ ਆਧਾਰ ਤੇ ਕੰਮ ਹੋ ਜਾਂਦੇ ਆ। ਪਰ ਸਾਡੇ ਆਮ ਮਜ਼ਦੂਰਾਂ ਨੂੰ ਜਿਹਨੂੰ ਉਹਨੂੰ ਜਦੋਂ ਵੀ ਉਹਨਾਂ ਨੇ ਕੰਮ ਦੀ ਮੰਗ ਕਰਨੀ ਆ, ਕੰਮ ਦੀ ਮੰਗ ਦੀ ਅਰਜ਼ੀ ਭਰਤੀ, ਕੰਮ ਨਹੀਂ ਦੇਣਾ, ਉਹਨਾਂ ਨੂੰ ਫੇਰ ਧਰਨਾ ਲਾਉਣ ਆਉਣਾ ਪੈਂਦਾ। ਜਿਹਦੇ ਕਰਕੇ ਇਸ ਆਪ ਸਰਕਾਰ, ਝਾੜੂ ਵਾਲਿਆਂ ਦੀ ਸਰਕਾਰ, ਆਪਣੇ ਆਪ ਨੂੰ ਇਮਾਨਦਾਰ ਕਹਾਉਣ ਵਾਲੀ ਸਰਕਾਰ ਦੇ ਵਿੱਚ ਸਭ ਤੋਂ ਵੱਧ ਭ੍ਰਿਸ਼ਟਾਚਾਰੀ ਆ, ਭ੍ਰਿਸ਼ਟਾਚਾਰੀਆਂ ਦਾ ਬੋਲਬਾਲਾ ਏ। ਹੁਣ ਮਕਾਨਾਂ ਦੀਆਂ ਗ੍ਰਾਂਟਾਂ ਆਈਆਂ, ਸਾਨੂੰ ਦਫ਼ਤਰਾਂ ਦੇ ਗੁਪਤ ਸੂਚਨਾ ਤੋਂ ਇਹ ਪਤਾ ਲੱਗਿਆ ਵੀ ਭਾਈ ਜਿਹੜੇ ਹੁਣ ਵਾਲੇ ਮਕਾਨ ਆ ਉਹ ਐਮ ਐਲ ਏ ਰਾਹੀਂ ਮਿਲਣੇ ਆ। ਦੇਖੋ ਜਿਹੜੇ ਕੰਧਾਂ ਤੇ ਲਿਖ ਲਿਖ ਲਾਉਂਦੇ ਆ ਵੀ ਭਾਈ ਵੋਟ ਮੁੱਲ ਨਹੀਂ ਲੈਣੀ ਚਾਹੀਦੀ, ਮੁੱਲ ਖਰੀਦਣੀ ਨਹੀਂ ਚਾਹੀਦੀ, ਵੇਚਣੀ ਨਹੀਂ ਚਾਹੀਦੀ, ਨਸ਼ੇ ਨਹੀਂ ਕਰ ਨਸ਼ੇ ਨਾਲ ਨਹੀਂ ਪਾਉਣੀ ਚਾਹੀਦੀ, ਉਹ ਹੁਣ ਪੰਚਾਇਤੀ ਇਲੈਕਸ਼ਨ ਅਗਲੀ ਵੀਹ ਅਕਤੂਬਰ ਨੂੰ ਵੱਜ ਗਈ ਹੈ, ਕੱਲ੍ਹ ਨੋਟੀਫਿਕੇਸ਼ਨ ਹੋ ਗਿਆ ਉਹਨਾਂ ਦਾ। ਵੀਹ ਤਰੀਕ ਨੂੰ ਪੰਚਾਇਤੀ ਇਲੈਕਸ਼ਨ ਦੀਆਂ ਵੋਟਾਂ ਲੈਣ ਵਾਸਤੇ ਐਮ ਐਲ ਏ ਨੇ ਸਰਕਾਰੀ ਪੈਸੇ ਦੀ ਦੁਰਵਰਤੋਂ ਸ਼ੁਰੂ ਕਰਤੀ ਹੈ ਵੀ ਐਮ ਐਲ ਏ ਕੋਲੇ ਜਾਓ, ਜਿਹਨੇ ਕੋਠਾ ਲੈਣਾ ਫੇਰ ਤੁਹਾਨੂੰ ਕੋਠਾ ਮਿਲੂਗਾ, ਨਹੀਂ ਤਾਂ ਕੱਲ੍ਹ ਚਿੱਬੜਾਂ ਵਾਲੀ ਪਿੰਡ 'ਚ ਥੋੜ੍ਹੀ ਜਿਹੀ ਬਾਰਿਸ਼ ਆਈ ਆ ਪਰਸੋਂ ਵਾਲੀ ਸ਼ਾਮ ਨੂੰ, ਉਸ ਬਾਰਿਸ਼ ਨਾਲ ਕੱਲ੍ਹ ਪਿੰਡ ਚਿੱਬੜਾਂ ਵਾਲੀ ਦੇ ਵਿੱਚ ਪੰਜ ਜੀਆਂ ਦਾ ਪਰਿਵਾਰ ਜਿਹਦੇ ਵਿੱਚ ਛੇ ਸਾਲ ਤੇ ਦਸ ਸਾਲ ਦੇ ਦੋ ਛੋਟੇ ਬੱਚੇ ਆ, ਉਹ ਕੋਠੇ ਥੱਲੇ ਆ ਗਏ, ਬਹੁਤ ਗੰਭੀਰ ਸੱਟਾਂ ਨੇ, ਸਰਕਾਰੀ ਹਸਪਤਾਲ 'ਚ ਦਾਖਲ ਆ। ਇਹ ਕਹਿੰਦੇ ਆ ਬਾਕੀ ਜਿਹੜੇ ਲੋਕ ਆ ਉਹ ਮਰਨ ਕੋਠਿਆਂ ਥੱਲੇ ਆ ਕੇ, ਉਹ ਨਰੇਗਾ ਦੇ ਕੰਮ ਨਹੀਂ, ਉਹ ਖੱਜਲ ਖਵਾਰ ਹੋਣ, ਉਹਨਾਂ ਨੂੰ ਕੋਈ ਨਹੀਂ। ਇੱਥੇ ਜਿਹੜਾ ਕੋਈ ਅਫਸਰਾਂ ਨੂੰ ਲੈ ਦੇ ਕਰਦਾ ਏ ਉਹਨਾਂ ਨੂੰ ਨਰੇਗਾ ਦਾ ਕੰਮ ਵੀ ਵਾਧੂ, ਜਿਹੜੇ ਇਹਨਾਂ ਦੀ ਚਾਪਲੂਸੀ ਕਰਦੇ ਆ ਉਹਨਾਂ ਨੂੰ ਕੋਠੇ ਦੀਆਂ ਗ੍ਰਾਂਟਾਂ ਹੀ ਭਾਵੇਂ ਪਹਿਲਾਂ ਕੋਠਾ ਪਿਆ ਹੋਵੇ ਤਾਂ ਵੀ ਮਿਲ ਜੂਗੀ। ਇਸ ਵਾਸਤੇ ਸਾਡੀ ਮੰਗ ਆ ਕਿ ਜਿਹੜਾ ਭ੍ਰਿਸ਼ਟਾਚਾਰ ਹੈ ਇਹ ਫੈਲਾ ਰੱਖਿਆ, ਇਹ ਬੰਦ ਹੋਣਾ ਚਾਹੀਦਾ। ਸਹੀ ਲੋਕਾਂ ਨੂੰ ਮਕਾਨਾਂ ਦੀਆਂ ਗ੍ਰਾਂਟਾਂ ਮਿਲਣੀਆਂ ਚਾਹੀਦੀਆਂ। ਜਿਹੜੇ ਲੋਕ ਕੰਮ ਨਹੀਂ ਧੱਕੇ ਖਾ ਰਹੇ, ਉਹਨਾਂ ਦੀ ਖੱਜਲ ਖੁਆਰੀ ਬੰਦ ਹੋਣੀ ਚਾਹੀਦੀ ਹੈ। ਜੇ ਨਾ ਬੰਦ ਹੋਈ, ਭਾਵੇਂ ਇਹਨਾਂ ਨੇ ਪੰਚਾਇਤੀ ਇਲੈਕਸ਼ਨਾਂ ਦੀ ਡੇਟ ਬੰਨ੍ਹਤੀ ਹੈ, ਤੇ ਅਸੀਂ ਵੀ ਅੱਜ ਹੀ ਇੱਥੋਂ ਡੇਟ ਬੰਨ੍ਹ ਕੇ ਜਾਣੀ ਆ ਕਿ ਇਹਨਾਂ ਮੰਗਾਂ ਨੂੰ ਹੱਲ ਕਰਾਉਣ ਵਾਸਤੇ ਆਉਣ ਵਾਲੇ ਦਿਨਾਂ 'ਚ ਬੀਡੀਓ, ਡੀਸੀ ਜਾਂ ਏਡੀਸੀ ਦੇ ਦਫ਼ਤਰ ਮੂਹਰੇ ਧਰਨਾ ਲਾਵਾਂਗੇ, ਕਿਉਂਕਿ ਇੱਕ ਅਕਤੂ ਇੱਕ ਸਤੰਬਰ ਤੋਂ ਛੇ ਸਤੰਬਰ ਤੱਕ ਚੰਡੀਗੜ੍ਹ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਸਾਡੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਨੇ ਮਜ਼ਦੂਰ, ਕਿਸਾਨ ਤੇ ਵਾਤਾਵਰਨ ਪੱਖੀ ਖੇਤੀ ਨੀਤੀ ਨੂੰ ਲੈ ਕੇ ਛੇ ਦਿਨ ਲਗਾਤਾਰ ਚੰਡੀਗੜ੍ਹ 'ਚ ਮੋਰਚਾ ਲਾਇਆ। ਚੌਦਾਂ ਸਾਲ ਤੋਂ ਜਿਹੜਾ ਇਹਨਾਂ ਨੇ ਮਟਕਾ ਚੌਂਕ ਨਹੀਂ ਮਾਰਚ ਨਹੀਂ ਕਰਨ ਦਿੰਦੇ ਸੀ, ਉਹ ਤਾਕਤ ਦੇ ਜ਼ੋਰ ਮਟਕਾ ਚੌਂਕ ਤੱਕ ਮਾਰਚ ਕਰਕੇ ਮੁੱਖ ਮੰਤਰੀ ਨਾਲ ਮੀਟਿੰਗ ਕਰਕੇ ਮੰਗਾਂ ਮਨਵਾਈਆਂ ਏ, ਜਿਹਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਵੀ ਹੁਣ ਭਾਈ ਜਿਹੜੀ ਨਰੇਗਾ 'ਚ ਖੱਜਲ ਖੁਆਰੀ ਹੁੰਦੀ ਆ, ਫਸਟ ਲੋਕੇਸ਼ਨ ਤੇ ਹੀ ਫੋਟੋ ਹੁੰਦੀ ਆ, ਦੋ ਵਾਰੀ ਭਾਵੇਂ ਤੁਸੀਂ ਕੰਮ ਤਿੰਨ ਕਿਲੋਮੀਟਰ ਦੂਰ ਕਰਦੇ ਆ, ਵੀ ਉਹ ਜਿਹੜੀ ਫਸਟ ਲੋਕੇਸ਼ਨ ਵਾਲੀ ਬੰਦ ਹੋਊਗੀ ਤੇ ਕੰਮ ਵਾਲੀ ਥਾਂ ਤੇ ਫੋਟੋ ਹੋਇਆ ਕਰੂਗੀ। ਮਜ਼ਦੂਰਾਂ ਨੂੰ ਪਲਾਟ ਦਿੱਤੇ ਜਾਣਗੇ, ਮਜ਼ਦੂਰਾਂ ਨੂੰ ਮਾਲਕੀ ਹੱਕ ਦਿੱਤੇ ਜਾਣਗੇ ਤੇ ਸੁਸਾਇਟੀਆਂ ਦੇ ਜਿਹੜੇ ਮੈਂਬਰ ਬਣਾ ਕੇ ਮਜ਼ਦੂਰਾਂ ਨੂੰ ਕਰਜ਼ੇ ਦਿੱਤੇ ਜਾਣਗੇ। ਉਹ ਮੰਗਾਂ ਦਾ ਜਿਹੜਾ ਮੰਗ ਪੱਤਰ ਜਾਂ ਜਿਹੜੀਆਂ ਮੁੱਖ ਮੰਤਰੀ ਨੇ ਮੰਗਾਂ ਸਾਨੂੰ ਲਿਖ ਕੇ ਦਿੱਤੀਆਂ, ਉਹ ਪਿਛਲੇ ਦਿਨੀ ਅਸੀਂ ਡੀਸੀ ਤੇ ਏਡੀਸੀ ਨੂੰ ਮਿਲ ਕੇ ਕਿਹਾ ਵੀ ਆਹ ਮੰਗਾਂ ਲਾਗੂ ਕਰੋ, ਤੁਹਾਡੇ ਮੁੱਖ ਮੰਤਰੀ ਨੇ ਕਿਹਾ। ਉਹ ਮੰਗਾਂ ਇਹ ਕਹਿੰਦੇ ਜੀ ਸਾਡੇ ਕੋਲ ਤਾਂ ਹਜੇ ਨੋਟੀਫਿਕੇਸ਼ਨ ਨਹੀਂ ਆਈ। ਤੇਲ ਦੇ ਰੇਟ ਵਧਣ, ਅੱਧੀ ਰਾਤ ਨੂੰ ਰੇਟ ਵਧਣ ਦਾ ਐਲਾਨ ਹੋ ਜਾਏ, ਤੜਕੇ ਨੂੰ ਅੱਧੀ ਰਾਤ ਨੂੰ ਵੀ ਪੰਪ ਤੇ ਕਹਿੰਦੇ ਬਈ ਹੁਣ ਇਹ ਬਿਆਸੀ ਨਹੀਂ ਹੁਣ ਚੁਰਾਸੀ ਰੁਪਏ ਹੋਊਗਾ, ਪਰ ਸਾਡੇ ਮਜ਼ਦੂਰਾਂ ਦੀਆਂ ਮੰਗਾਂ ਦੇ ਨੋਟੀਫਿਕੇਸ਼ਨਾਂ 'ਚ ਹੀ ਉਲਝਾਈ ਰੱਖਦੇ। ਇਸ ਵਾਸਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਥੇਬੰਦੀ ਵੱਲੋਂ ਮੁੱਖ ਮੰਤਰੀ ਨਾਲ ਮੰਨੀਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਕਿਸੇ ਨਾ ਕਿਸੇ ਦਫ਼ਤਰ, ਡੀਸੀ, ਏਡੀਸੀ ਜਾਂ ਬੀਡੀਓ ਦਫ਼ਤਰਾਂ ਦੇ ਧਰਨੇ ਲਾ ਕੇ ਉਹਨਾਂ ਮੰਗਾਂ ਨੂੰ ਲਾਗੂ ਕਰਾਇਆ ਜਾਊਗਾ।
ਸਰ, ਅੱਜ ਮਜ਼ਦੂਰਾਂ ਨੇ ਧਰਨਾ ਲਗਾਇਆ ਸੀ, ਕੁਝ ਮੰਗਾਂ ਸੀ, ਕੀ ਧਿਆਨ ਚ ਆਇਆ ਜੀ ਤੁਹਾਡੇ?
ਮਜ਼ਦੂਰਾਂ ਦੀਆਂ ਮੰਗਾਂ ਏਡੀ ਸਾਹਿਬ ਨੂੰ ਮੰਗ ਮਿਲੇ ਸੀ, ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡਾਂ 'ਚ ਕੁਛ ਤਾਂ ਪੀ ਐਮ ਵਾਈ ਦੇ ਹਾਊਸ ਸੀਗੇ ਜਿਹਨਾਂ ਦੇ ਮਸਟੋਲ ਕੱਢਣ ਵਾਲੇ ਸੀ, ਕੁਛ ਉਹਨਾਂ ਨੂੰ ਕੰਮ ਨਹੀਂ ਸੀ ਮਿਲ ਰਿਹਾ, ਉਹ ਮਸਟੋਲ ਕੱਢਣ ਕੰਮ ਸ਼ੁਰੂ ਕਰਵਾਉਣਾ ਸੀ। ਉਹ ਅਸੀਂ ਬੀ ਡੀ ਓ ਸਾਹਿਬ ਨੂੰ ਹਦਾਇਤ ਕਰਤੀ ਹੈ, ਕੱਲ੍ਹ ਤੱਕ ਸਾਰੇ ਮਜ਼ਦੂਰਾਂ ਨੂੰ ਕੰਮ ਮਿਲ ਜੂਗਾ ਜੀ।
ਸਰ, ਇੱਕ ਮਜ਼ਦੂਰ ਕਹਿੰਦੇ ਆ ਵੀ ਕੁਝ ਕਰਪਟ ਲੋਕ ਸੀ ਜਿਨ੍ਹਾਂ ਦੀਆਂ ਆਈਡੀਜ਼ ਮਹਿਕਮੇ ਨੇ ਬੰਦ ਕਰਤੀਆਂ, ਤੇ ਪਰ ਉਹ ਕਰਪਟ ਲੋਕਾਂ ਦੀਆਂ ਹੀ ਹੋਰ ਆਪਣੇ ਕਰੀਬੀਆਂ ਦੇ ਨਾਂ ਤੇ ਫਰਜ਼ੀ ਆਈਡੀਆਂ ਚਲਵਾ ਕੇ ਦਫ਼ਤਰਾਂ 'ਚ ਪੂਰਾ ਸਨਮਾਨ ਲੈ ਰਹੇ ਆ। ਇਹਦੇ ਬਾਰੇ ਕੀ ਪ੍ਰਤੀਕਿਰਿਆ ਤੁਹਾਡੀ ਜੀ?
ਇਸ ਸੰਬੰਧ ਵਿੱਚ ਏਡੀ ਸਾਹਿਬ ਨੇ ਵੀ ਇਹੀ ਭਰੋਸਾ ਦਵਾਇਆ ਕਿ ਅਸੀਂ ਪੜਤਾਲ ਕਰਾਂਗੇ। ਵੈਸੇ ਅਸੀਂ ਜੋ ਕਰਪਟ ਬੰਦੇ ਸੀ ਉਹਨਾਂ ਦੀਆਂ ਆਈਡੀਆਂ ਵੀ ਬੰਦ ਕਰਦੇ, ਉਹਨਾਂ ਖਿਲਾਫ ਐਫ ਆਈ ਆਰ ਲਈ ਅਸੀਂ ਡੀ ਸਾਹਿਬ ਨੂੰ ਲਿਖ ਲਿਖ ਦਿੱਤਾ ਸੀ ਮਾਨਯੋਗ ਏਡੀ ਸਾਹਿਬ ਨੇ, ਤੋਂ ਕਾਰਵਾਈ ਅਧੀਨ ਹੈ ਕੰਮ, ਅਤੇ ਬਾਕੀ ਜੇ ਕੋਈ ਧਿਆਨ 'ਚ ਆਉਂਦਾ ਪੜਤਾਲ 'ਚ ਤਾਂ ਅਸੀਂ ਉਹ ਆਈਡੀਆਂ ਵੀ ਬੰਦ ਕਰਾਂਗੇ ਅਤੇ ਉਹਨਾਂ ਖਿਲਾਫ ਕਾਰਵਾਈ ਵੀ ਕਰਾਂਗੇ।